ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਬਲੌਗ ਨੂੰ ਪਿਆਰ ਕਰਨ ਦੇ ਲਈ, ਬਲੌਗਾਂ ਨੂੰ। ਤੇ ਸਾਡਾ ਅੱਜ ਦਾ ਜਿਹੜਾ ਬਲੌਗ ਆ, ਤੁਸੀਂ ਸਾਰੇ ਜਾਣਦੇ ਆ ਕਿ ਚੋਣ ਮੈਦਾਨ, ਚੋਣ ਬਿਗਲ ਵੱਜ ਚੁੱਕਾ ਪਿੰਡ ਦੀਆਂ ਪੰਚਾਇਤਾਂ ਦਾ ਤੇ ਚੋਣ ਅਖਾੜੇ ਭਖੇ ਹੋਏ ਨੇ। ਹਰ ਇੱਕ ਕੋਈ ਆਪਣੀ ਦਾਅਵੇਦਾਰੀ ਪੇਸ਼ ਕਰ ਰਿਹਾ ਪਿੰਡਾਂ ਦੇ ਵਿੱਚ, ਤੇ ਆਪਾਂ ਵੀ ਆਪਣੀ ਵਾਈਫ ਨੂੰ, ਜਦ ਕਿ ਪਰਮਿੰਦਰ ਕੌਰ, ਤੇ ਆਪਾਂ ਵਾਰਡ ਨੰਬਰ ਤਿੰਨ ਤੋਂ ਪੰਚੀ ਲਈ ਤੇ ਪਰਮਿੰਦਰ ਕੌਰ ਜੀ sarpanchi ਦੀ ਉਮੀਦਵਾਰ ਜਿਹੜੇ ਆ ਉਹ ਐਲਾਨ ਦਿੱਤੇ ਗਏ ਆ। ਤੇ ਸਾਰੇ ਨਗਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਿ ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਆਪਾਂ ਕਿਸੇ ਵੀ ਪਾਰਟੀ ਤੋਂ ਪਾਰਟੀ ਵੱਲੋਂ ਨਹੀਂ ਚੋਣ ਲੜ ਰਹੇ, ਜਦ ਕਿ ਆਪਾਂ ਬਿਲਕੁਲ ਪਿੰਡ ਦੇ ਵਿੱਚ ਇੱਕ ਪਰਸੈਂਟ ਵੀ ਜਿਹੜਾ ਲੋਕਾਂ ਦਾ ਪਿਆਰ ਜਿਹੜਾ ਬਣਿਆ ਰਵੇ, ਇਸ ਕਰਕੇ ਆਪਾਂ ਪਿੰਡ ਦੇ ਵਿੱਚ ਸਰਬਸੰਮਤੀ ਲਈ ਵੀ ਹੱਥ ਵਧਾਇਆ ਸੀਗਾ। ਪਰ ਸਾਨੂੰ ਪਿੰਡ ਦੇ ਸੂਝਵਾਨ ਬੰਦੇ ਪੰਜ ਪੰਜ ਲੱਖ ਰੁਪਏ ਦੀਆਂ ਆਫਰਾਂ ਉਹ ਸਿਰਫ ਪੰਚੀ ਦੇ ਲਈ ਦੇ ਰਹੇ ਨੇ। ਜਿਹੜਾ ਬੰਦਾ ਪੰਚੀ ਦੇ ਲਈ ਆਫਰ ਦੇ ਰਿਹਾ, ਉਹ ਪਿੰਡ ਦਾ ਦੱਸੋ ਕੀ ਸਵਾਰ ਸਕਦਾ, ਹੈ ਨਾ? ਪਿੰਡ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਬੰਦਾ ਪੰਚੀ ਪੰਚੀ ਲੈਣ ਲਈ ਪੰਜ ਪੰਜ ਲੱਖ ਰੁਪਈਆ ਤੁਹਾਨੂੰ ਦੇ ਰਿਹਾ, ਤੁਸੀਂ ਉਹ ਤੋਂ ਮਤਲਬ ਕਿ ਅੰਦਾਜ਼ਾ ਲਗਾ ਸਕਦੇ ਹੋ। ਤੇ ਪਿੰਡ ਦੇ ਵਿੱਚ ਸਰਬਸੰਮਤੀ ਨਾ ਹੋਣ ਦੇ ਦੋ ਕਾਰਨ ਕਿ ਪਿੰਡ ਦੇ ਵਿੱਚ ਕੁਛ ਕੁ ਬੰਦੇ ਜਿਹੜੇ ਹੁਣ ਨਵੇਂ ਨਵੇਂ ਲੀਡਰ ਬਣੇ ਆ, ਉਹ ਪਿੰਡ ਦੇ ਵਿੱਚ ਸਰਬਸੰਮਤੀ ਨਹੀਂ ਹੋਣ ਦੇ ਰਹੇ। ਐਨ ਆਰ ਆਈ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਿੰਡ ਦੇ ਵਿੱਚ ਤੁਸੀਂ ਵੀ ਥੋੜ੍ਹਾ ਦਖਲ ਜ਼ਰੂਰ ਵਧਾਓ। ਫਿਰ ਆਪਾਂ ਦੇਖਣ ਜਾਣਾ ਸੀਗਾ ਛਿੰਝ, ਤੇ ਸਰਬਸੰਮਤੀ ਨਹੀਂ ਹੁੰਦੀ ਦਿਖੀ ਤਾਂ ਆਪਾਂ ਚੱਲ ਗਏ ਜੀ ਛਿੰਝ ਦੇਖਣ ਲਈ। ਜਾਣਾ ਸੀਗਾ ਆਪਾਂ ਖਟਕੜ ਕਲਾਂ ਬਾਬਾ ਜਸਦੀਪ ਸਿੰਘ ਜੀ ਦੇ ਕੋਲ, ਤੇ ਆਪਾਂ ਫਿਰ ਪਹੁੰਚ ਗਏ ਜੀ ਮੌਲੇ ਲੈਣ ਉੱਚੇ ਉੱਚੇ ਤੋਂ ਫਿਰ ਮੌਲੇ ਨੂੰ ਚੱਕ ਕੇ ਤੇ ਫਿਰ ਜਿਹੜਾ ਇਲੈਕਸ਼ਨਾਂ ਦਾ ਜਿਹੜਾ ਉਹਦੇ ਬਾਰੇ ਫਿਰ ਗੱਲ ਹੋਣ ਲੱਗ ਪਈ, ਤੇ ਫਿਰ ਆਪਾਂ ਪਹੁੰਚ ਗਏ ਜੀ ਖਟਕੜ ਕਲਾਂ ਝੰਡਾ ਜੀ, ਜਿੱਥੇ ਕਿ ਛਿੰਝ ਦਾ ਜਿਹੜਾ ਅਖਾੜਾ ਮੱਘ ਚੁੱਕਿਆ ਸੀਗਾ ਤੇ ਛਿੰਝ ਸ਼ੁਰੂ ਹੋ ਚੁੱਕੀ ਸੀਗੀ ਬਾਬਾ ਜਸਦੀਪ ਸਿੰਘ ਜੀ ਵੱਲੋਂ। ਤੇ ਆਪਾਂ ਫਿਰ ਉੱਥੇ ਛਿੰਝ ਦੇ ਵਿੱਚ ਆਨੰਦ ਮਾਣਿਆ ਤੇ ਆਪਣੇ ਭਰਾ ਸਾਰੇ ਜਿਨ੍ਹਾਂ ਨੂੰ ਆਪਾਂ ਕਿਹਾ ਸੀਗਾ, ਸਾਰੇ ਆਪਣੇ ਭਰਾ ਟਾਈਮ ਨਾਲ ਟਾਈਮ ਟੂ ਟਾਈਮ ਉੱਥੇ ਪਹੁੰਚ ਰਹੇ ਸੀਗੇ। ਤੇ ਸੰਤ ਬਾਬਾ ਬਲਵੀਰ ਸਿੰਘ ਜੀ ਨੇਕੀ ਵਾਲੇ, ਉਹ ਵੀ ਛੋਟੇ ਜਿਹੇ ਸੱਦੇ 'ਤੇ ਸਾਡੇ 'ਤੇ ਉੱਥੇ ਪਹੁੰਚੇ, ਉਹਨਾਂ ਦਾ ਵੀ ਉੱਥੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ। ਤੇ ਨਾਲ ਦੀ ਨਾਲ ਛਿੰਝ ਮੇਲੇ ਦੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ, ਕਿੱਦਾਂ ਸੰਗਤ ਦਾ ਹੜ੍ਹ ਜਿਹੜਾ ਆਇਆ ਹੋਇਆ ਸੀ। ਜਿੰਨੇ ਵੀ ਸੰਗਤ ਛਿੰਝ ਮੇਲੇ 'ਚ ਆਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਵੀਰਾਂ ਨੇ ਇੱਕ ਫੋਨ ਕੀਤੇ ਤੇ ਸਾਡੇ ਉੱਥੇ ਛਿੰਝ ਦੇ ਵਿੱਚ ਦਸਤਕ ਦਿੱਤੀ। ਵਿਸ਼ੇਸ਼ ਤੌਰ 'ਤੇ ਧੰਨਵਾਦ ਬਰਜਿੰਦਰ ਸਿੰਘ ਜੀ ਹੁਸੈਨਪੁਰ ਸਾਹਿਬ, ਜਿਨ੍ਹਾਂ ਨੂੰ ਇੱਕ ਫੋਨ ਕਾਲ ਕਰਕੇ ਆਪਾਂ ਛਿੰਝ ਮੇਲੇ ਦੇ ਲਈ ਇਨਵਾਈਟ ਕੀਤਾ ਸੀ। ਜੋਬਨ ਭੰਗਲ ਵੀਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਬਾਈ ਜੀ ਉਹਨਾਂ ਨਾਲ ਛਿੰਝ ਮੇਲੇ ਦੇ ਵਿੱਚ ਪਹੁੰਚੇ। ਤੇ ਨਾਲ ਦੀ ਨਾਲ ਧੰਨਵਾਦ ਜੀ ਕੁਲਜੀਤ ਸਿੰਘ ਜੀ ਸਰਹਾਲ, ਸਾਰੇ ਬੰਦਿਆਂ ਦਾ ਜਿਨ੍ਹਾਂ ਨੂੰ ਅਸੀਂ ਇੱਕ ਇੱਕ ਫੋਨ ਕਰਕੇ ਉੱਥੇ ਸੱਦਿਆ ਗਿਆ, ਤੇ ਸਾਰੀਆਂ ਮੁੱਖ ਸ਼ਖਸੀਅਤਾਂ ਇਸ ਮੇਲੇ ਦੇ ਵਿੱਚ ਜਿਹੜੀਆਂ ਪਹੁੰਚੀਆਂ ਸਨ ਤੇ ਉਹਨਾਂ ਦਾ ਵੀ ਅਸੀਂ ਸਤਿਕਾਰ ਕੀਤਾ। ਤੇ ਉਸ ਤੋਂ ਬਾਅਦ ਆਪਾਂ ਫਿਰ ਛਿੰਝ ਦੇਖਣ ਦੇ ਲਈ ਉੱਥੇ ਕੁਰਸੀ ਦੇ ਉੱਤੇ ਸਟੇਜ 'ਤੇ ਬੈਠ ਗਏ। ਫਿਰ ਰੌਣਕਾਂ ਤੁਸੀਂ ਆਪ ਦੇਖ ਸਕਦੇ ਹੋ ਕਿੱਦਾਂ ਲੱਗੀਆਂ। ਫਿਰ ਸਿਆਸਤ ਦੇ ਵਿੱਚ ਦੁਬਾਰਾ ਮੁੜ ਕੇ ਆਉਂਦੇ ਹਾਂ। ਜੇਕਰ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਹੈ, ਸਾਨੂੰ ਕੋਈ ਹਰਜ ਨਹੀਂ ਕਿ ਅਸੀਂ ਆਪਣੇ ਜਿਹੜੇ ਪੇਪਰ ਆ ਉਹ ਨਹੀਂ ਚੱਕਾਂਗੇ sarpanchi ਵਾਲੇ, ਪਰ ਜੇਕਰ ਕੋਈ ਹੋਰ ਬੰਦਾ ਇੱਛੁਕ ਵਾ, ਚਾਹਵਾਨ ਲੜਨ ਦਾ, ਉਹ ਵੀ ਆਪਣਾ ਨਾਮ ਜਿਹੜਾ ਨਾਮਜ਼ਦਗੀ ਉਹ ਭਰ ਸਕਦਾ ਵਾ। ਸੋਸ਼ਲ ਮੀਡੀਆ ਦੇ ਉੱਤੇ ਆਪਾਂ ਪ੍ਰਚਾਰ ਵੀ ਆਪਣਾ ਤੇਜ਼ ਰੱਖਾਂਗੇ ਅਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕਿਸੇ ਵੀ ਪਾਰਟੀ ਵੱਲੋਂ ਨਹੀਂ ਇਲੈਕਸ਼ਨ ਲੜ ਰਹੇ, ਬਿਲਕੁਲ ਨਿਰਵਿਘਨ ਆਜ਼ਾਦ ਤੌਰ 'ਤੇ ਅਸੀਂ ਜਿਹੜੀ ਆ ਪਿੰਡ ਦੇ ਵਿੱਚ ਇਲੈਕਸ਼ਨ ਲੜਾਂਗੇ, ਤਾਂ ਜੋ ਸਾਰੇ ਪਿੰਡ ਦਾ ਆਪਸੀ ਭਾਈਚਾਰਾ ਬਣਿਆ ਰਹੇ। ਅਤੇ ਆਪਣਾ ਭਰਾ ਆਇਆ ਸੀਗਾ ਕੈਨੇਡਾ ਤੋਂ, ਉਹ ਵੀ ਮਿਲਣ ਆਇਆ ਆਪਾਂ ਨੂੰ। ਅਤੇ ਫਿਰ ਆਪਾਂ ਛਿੰਝ ਮੇਲੇ ਤੋਂ ਆਉਂਦੇ ਆਉਂਦੇ ਆਪਾਂ ਛਕਿਆ ਜੀ ਲੰਗਰ। ਆਪਾਂ ਪਹੁੰਚ ਗਏ ਜੀ ਨਵਾਂ ਸ਼ਹਿਰ ਲਾਲ ਢਾਬੇ ਦੇ ਉੱਤੇ, ਅਤੇ ਉੱਥੇ ਜਾ ਕੇ ਫਿਰ ਆਪਾਂ ਕੀਤੀਆਂ ਸਬਜ਼ੀਆਂ ਔਡਰ। ਅਤੇ ਮਨਪ੍ਰੀਤ ਭਾਜੀ ਹੁਣੀ ਐਨ ਸੈੱਟ ਸੀਗੇ, ਪੂਰਾ ਕੰਮ ਲੋਟ ਵਾ। ਅਤੇ ਇੱਧਰ ਮੁੱਛਾਂ ਝੜ ਰਹੀਆਂ ਕਿਉਂਕਿ ਪੰਚ ਬਣਨਾ ਮਿੱਤਰਾ, ਭਰਾਵਾਂ ਦੀ ਪੂਰੀ ਸਪੋਰਟ ਆ। ਅਤੇ ਫਿਰ ਮੌਲੇ ਨੂੰ ਛੱਡਣ ਲਈ ਉੱਤੇ ਚਲੇ ਗਏ ਅਤੇ ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ 'ਚ। Thank you.